ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਉ ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਵੱਲ ਰੁੱਖ ਦਿੱਤਾ ਸੀ ਆਪਣੇ ਕੋਲੇ ਛਪਾਉਣ ਲਈ ਕੋਈ ਸੀ ਨਹੀਂ ਦੇਖੋ ਮੇਰੀ ਗੱਲ ਸੁਣ ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਤੇ ਅਸੀਂ ਪੁਆਈ ਉਹ ਦੱਸਤੀ ਕਹੁਰ ਕੀ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹੈ ਹਾਲ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਬਈ ਛੋਟੇ ਸਿੱਧੂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ মিডিਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਉਹ ਰਾਹੀਂ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤਿਹਰਾ ਕੀਤਾ ਗਿਆ ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੋਲ ਗਦੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਦੇ ਛੰਡੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸਖਤੀ ਸਾਹਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਨਛਾੜੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾਂ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਤੁਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ ਜੇ ਇਹਨਾਂ ਦੀ ਮੰਕਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਚ ਇਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ ਦੀ ਕੋਈ ਵੱਡੀ ਅਲੋਕਾਰ ਨਹੀਂ ਹੋਈ ਜਿੰਦੜੇ ਕਿਉਂ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਮੈਂਟ ਔਰ ਆਪਣਾ ਦਸਣਾ ਫਰਜ਼ ਵੀ ਬੰਦ ਹੈ ਪਰੰਤੂ ਉਹਦੇ ਲਈ ਕਿੰਨੀ ਕਾਹਲ ਬਖਾਏਗੀ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ ਬੇਠਿੰਡੇ ਦਾ ਸੀ ਐਮਓ ਤਿੰਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਗਿਛ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਹਾਂ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਆਇਆ ਹੈ ਰੈਫਰ ਕਿੱਥੋਂ ਹੋਇਆ ਹੈ ਫਲਾਨ ਜਦੋਂ ਨੇ ਅਸੀਂ ਕਹਿ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੋਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦੇਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨ ਸਾਹ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਵਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮਨთ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਤੋਂ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦੇਤਾ ਤਾ ਕਰਕੇ ਉਹਨਾਂ ਦਾ ਵਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕੱਲ ਪੜਿਆ ਲਿਖਿਆ ਹੈ ਤੇ ਸਾਨੂੰ ਜਿਸਕ ਤੋਂ ਵੀ ਕਿਤੋਂ ਦਿੱਕਤ ਆਉਂਦੀ ਹੈ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹਾਂ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨਾਂ ਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਉ ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਵੱਲ ਰੁਖ ਕੀਤਾ ਸੀ ਹੋਣਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ ਉਹਨਾਂ ਫੋਟੋਆਂ ਵਿੱਚ ਬਾਹਲੇ ਲੈ ਲੜੀਆਂ ਘੱਟ ਰਹੇ ਨੇ ਨੇਤਾ ਜੀ ਦੇਖੋ ਜੀ ਇਹ ਤਾਂ ਤੁਸੀਂ ਮੇਰੇ ਨਾਲ ਵੱਧ ਸਮਾਜ ਦੇ ਵਿੱਚ ਵਿਚਰਦੇ ਤੁਹਾਨੂੰ ਵੱਧ ਪਤਾ ਹੈ ਹੋ ਤਾਂ ਰਿਹਾ ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਥਕ ਹੱਲ ਨਹੀਂ ਇਸ ਗੱਲ ਦਾ ਕਿਉਂਕਿ ਜੋ ਜਿਹੜੀ ਨੇੜਤਾ ਹੁਣ ਦਿਖਾ ਰਹੇ ਨੇ ਇਹਨਾਂ ਨੇ ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ ਚਲੋ ਜਿੱਦਾਂ ਦਾ ਹੈਗਾ ਜੀ ਆਪਾਂ ਕੀ ਕਰ ਸਕਦੇ ਹਾਂ ਇਹਦੇ ਵਾਰ ਜਿਹੜੀ ਜਾਣਕਾਰੀ ਵਿਭਾਗ ਮੰਗ ਰਿਆ ਸੀ ਦੱਸ ਦਿੱਤਾ ਉਹਨਾਂ ਨੂੰ ਵੀ ਦਿੱਤੀ ਹੈ ਜਾਣਕਾਰੀ ਵੀ ਜਿਹੜਾ ਬਾਹਰ ਕਰਾਇਆ ਟ੍ਰੀਟਮੈਂਟ ਟ੍ਰੀਟਮੈਂਟ ਇਹ ਤਾਂ ਆਪਣੇ ਕੋਲੇ ਛਿਪਾਉਣ ਲਈ ਖੁਸ਼ੀ ਨਹੀਂ ਸੀ ਦੇਖੋ ਮੇਰੀ ਗੱਲ ਸੁਣ ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆਏ ਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਚ ਅਸੀਂ ਪਾਈ ਉਹ ਦੱਸਤੀ ਤਾਂ ਹੋਰ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ ਅਛਾ ਜੇ ਕੋਈ ਸਾਨੂੰ ਲੋੜ ਪੈਂਦੀ ਸੀ ਉਹ WhatsApp ਕਾਲ ਤੇ ਸਾਨੂੰ ਦੱਸਦੇ ਸੀ ਹੁਣ ਆਹ ਟੈਸਟ ਕਰਵਾ ਲਓ ਆਹ ਇੰਜੈਕਸ਼ਨ ਲਾ ਲਓ ਆਹ ਗੋਲੀ ਦੇ ਦੋ ਦੇ ਹੀਗੇ ਜਦ ਤੱਕ ਕੋਈ ਕਰਦੇ ਸੀ ਫੇਰ ਵੀ ਕੋਈ ਹੋਰ ਜਾਦੇ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡੇ ਆ ਡਾਕਟਰ ਹੈ ਉਹਨਾਂ ਦੀ ਰਾਇ ਲੈ ਲੈਂਦੇ ਸੀ ਜਾ ਕੇ ਉਹਨਾਂ ਨੇ ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ ਬਾਈ ਤੁਸੀਂ ਗੱਲ ਕਰ ਰਹੇ ਸੀ ਵੀ ਬਠਿੰਡੇ ਵਾਲੇ ਡਾਕਟਰ ਦੇ ਵੀ ਦਬਾ ਪਾਇਆ ਗਿਆ ਉਹ ਜਦੋਂ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੱਕ ਕੇ ਲੈ ਗਏ ਹੈਨਾ ਤਾਂ ਹੁਣ ਕੋਈ ਵੀ ਬਿਜ਼ਨਸਮੈਨ ਹੈ ਕੋਈ ਡਾਕਟਰ ਹੈ ਹਨਾ ਉਹਨੂੰ ਇਹ ਲੱਗਦਾ ਵੀ ਸਰਕਾਰ ਨੂੰ ਆ ਪੰਗਾ ਲੈਣ ਤੋਂ ਬਾਈ ਹਰੇਕ ਡਰਦਾ ਹੈ ਪਰੰਤੂ ਚਲੋ ਹਲੇ ਤੱਕ ਵੀ ਸ਼ਾਂਤੀ ਹੈ ਹਨਾ ਅਗਲੇ ਨੂੰ ਡਰ ਹੁੰਦਾ ਵੀ ਆਪਾਂ ਦਾ ਮਗਰੋਂ ਵੀ ਆਪਦਾ ਕੰਮ ਚਲੋਣਾ ਤੇ ਸਾਡੇ ਤੇ ਕੋਈ ਵਾਧੂ ਦੁਬਾਰਾ ਨਾ ਪਵੇ ਤਾਂ ਉਹ ਜੁਕੇ ਜਿਹੜੇ ਉਹ ਆਏ ਸੀ ਨੇ ਤਾਂ ਕਹਿੰਦੇ ਅਸੀਂ ਕੁਝ ਗਈ ਨਹੀਂ ਹੈ ਉਹਨਾਂ ਨੇ ਕਿਹਾ ਹੈ ਵੀ ਇਹ ਹੁਣ ਤਾਂ ਜੀ ਥਰੀ ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਊਗੀ ਮੈਂ ਕਿਹਾ ਭਾਈ ਜਿੰਨੀਆਂ ਮਰਜ਼ੀ ਟੀਮਾਂ ਲੈ ਲੈ ਸਾਡੇ ਕੋਲੇ ਦੱਸਣ ਦਸਾਉਣ ਨੂੰ ਕੁਝ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਹੈ ਤੇ ਉੱਥੇ ਸਾਡੇ ਜਿਹੜੇ ਮਾਣਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫੇਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕੁੱਤੇ ਕਰ ਰਿਹਾ ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ ਤੇ ਐਫਆਈਆਰ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥਾਂ ਤੇ ਫਿਰ ਭਾਈ ਕਰਲਾ ਕਾਰਵਾਈ ਜਿਹੜੀ ਤੂੰ ਆਪਦੀ ਕਰਨੀ ਆ ਮੈਂ ਤਾਂ ਹੀ ਉਸ ਕਰਕੇ ਕਰ ਭਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿੱਧ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਇਹ ਤੇ ਕਰਨਾ ਤਾਂ ਇਹ ਚਾਹੁੰਦੇ ਜਿਸ ਤੱਕ ਮੈਂ ਸਮਝਦਾ ਹਨਾ ਪ੍ਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹਾਲ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਲੇ ਹਸਪਤਾਲ 'ਚ ਬੈਠਾ ਮੈਨੂੰ ਤੇ ਵੀ ਨਹੀਂ ਪਤਾ ਕਿ ਕਿਸ ਨੇ ਕੀ ਜਿੰਨਾ ਜੋ ਕਿਸੇ ਦਾ ਆਪੋ ਆਪਣਾ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਪ੍ਰਗਟ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨੇ ਬਸ ਹੋਰ ਕੋਈ ਚੱਕਰ ਨਹੀਂ ਸਰਕਾਰ ਨੇ ਤੁਹਾਡੇ ਨਾਲ ਐਸਐਸਪੀ ਲੈਵਲ ਦੇ ਬੰਦੇ ਤੁਹਾਨੂੰ ਮਿਲੇ ਸੀਗੇ ਹਫ਼ਤਾ ਉੱਚ ਮਟਿੰਡਾ ਤੇ ਉਹਨਾਂ ਨੇ ਵੀ ਕੋਈ ਭਰੋਸਾ ਦਿੱਤਾ ਕਿ ਕੀ ਕੀ ਹੈ ਕਿ ਕੀ ਭਰੋਸਾ ਦਿੱਤਾ ਜੀ ਜਦੋਂ ਦੇਖੋ ਮੈਂ ਬੋਲੂਗਾ ਫਿਰ ਅਫਸਰਤਾ ਸਰਕਾਰ ਨੂੰ ਹੁੰਦੀ ਹੈ ਉਹਨਾਂ ਨੇ ਜੋਧੀਆਂ ਲਾਈਆਂ ਜੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਹੁਣ ਤੁਸੀਂ ਆਪਣੇ ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲਓ ਵੀ ਸਟੇਟ ਰਿਪੋਰਟ ਹਲੇ ਤੱਕ ਨਹੀਂ ਦਿੱਤੀ ਮੈਂ 8ਵੇਂ ਮਹੀਨੇ ਦਾ ਫਰਦਾਨ ਸਟੇਟ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜਗਿੰਦਰ ਪਟਿਆਲ ਦੇ ਜਿਹੜੀ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀ ਡੈਪਟ ਲੈ ਕੇ ਦੇ ਦਿਓ ਸਾਨੂੰ ਹਲੇ ਤੱਕ ਮਿਲਿਆ ਨਹੀਂ ਕਰਕੇ ਤੇ ਜੇ ਰਤੇਸ਼ ਲੱਖੀ ਦੇ ਨਾਲ 골ਡੀ ਬਰਾੜ ਦੀ ਹੋ ਜਾਂਦੀ ਹੈ ਤਾਂ ਉਦੋਂ ਉਹਦਾ ਐਫੀ ਡੈਪਟ ਸਾਡੇ ਕੋਲ ਚਲਾਉਣ ਨਾਲ ਲੱਗਿਆ ਹੋਇਆ ਹੈ ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ ਇਹਨੇ ਵੀ ਇੰਟਰਵਿਊ ਕੀਤੀ ਉਹਦਾ ਲੱਗ ਗਿਆ ਇਹਦਾ ਕਿਉਂ ਨਹੀਂ ਲੱਗਦਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਉਹਨੀ ਸਰਕਾਰ ਨੂੰ ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ ਉਹਨੂੰ ਬਚਾਉਣਾ ਕਿਉਂ ਚਾਹੁੰਦੇ ਆ ਜੇ ਜੇ ਤੁਸੀਂ ਨਹੀਂ ਸਾਡਾ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਉਹ ਵੀ ਐਸਾ ਬਿਓ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ ਜ਼ਮਾਨਤ ਲੈ ਜਾਣਗੇ ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ ਇਹਦੇ ਲਈ ਅਸੀਂ ਬਾਰ-ਬਾਰ ਅਫਸਰਾਂ ਦੇ ਚੱਕਰ ਕੱਢਦੇ ਆ ਚਲੋ ਜੇ ਉਹ ਨਹੀਂ ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ ਅਸੀਂ ਕੰਪੈਲ ਨਹੀਂ ਕਰਦੇ ਚਲੋ ਆਪਾਂ ਬੇਨਤੀ ਰੱਖੀ ਉਹਨਾਂ ਨੇ ਮੰਨ ਲਈ ਤਾਂ ਵੀ ਚੰਗਾ ਨਾ ਮੰਨ ਲਈ ਤਾਂ ਵੀ ਚੰਗਾ ਬਾਕੀ ਅੱਗੇ